ਹਾਂਜੀ, ਅੱਜ ਤੁਹਾਨੂੰ ਦਿਖਾਉਣੇ ਅਸੀਂ ਕੀਵੀ ਦੇ ਬਾਗ, ਕੀਵੀ ਫਰੂਟ ਜੋ ਨਿਊਜ਼ੀਲੈਂਡ ਦੇ ਵਿੱਚ ਬਹੁਤ ਮਾਤਰਾ ਦੇ ਵਿੱਚ ਹੁੰਦਾ। ਬਹੁਤ ਵੱਡੇ ਵੱਡੇ ਬਾਗ ਨੇ ਇੱਥੇ। ਅੱਜ ਬਾਈ ਗੁਰਦੀਪ ਸਾਨੂੰ ਦਿਖਾਉਣ ਵਾਸਤੇ ਲੈ ਕੇ ਆਇਆ ਬਾਗ ਇਹ ਸਪੈਸ਼ਲ। ਇੱਥੇ ਕਿਸੇ ਦੇ ਵੀ ਖੇਤ ਦੇ ਵਿੱਚ ਜਾਂ ਬਾਗ ਦੇ ਵਿੱਚ ਆਪਦੀ ਮਰਜ਼ੀ ਨਾਲ ਨਹੀਂ ਜਾ ਸਕਦਾ ਆਦਮੀ, ਇੱਥੇ ਪਰਮਿਸ਼ਨ ਲੈਣੀ ਪੈਂਦੀ ਹੈ। ਇਹ ਗੁਰਦੀਪ ਦਾ ਦੋਸਤ ਸੀ ਇੱਥੇ ਮੁੰਡਾ ਫਗਵਾੜੇ ਦਾ, ਉਹਨੇ ਸਾਨੂੰ ਫਿਰ ਇਹ ਦਿਖਾਏ ਬਾਗ। ਦੇਖੋ, ਇਹ ਕੀਵੀ ਨਹੀਂ, ਇਹ ਡਾਲਰ ਹੀ ਲਮਕਦੇ ਨੇ। ਅਤੇ ਆਪਣੇ ਪੰਜਾਬੀਆਂ ਨੂੰ ਤਕਰੀਬਨ ਬਹੁਤ ਜ਼ਿਆਦਾ ਕੰਮ ਇਹ ਕੀਵੀ ਫਰੂਟਾਂ ਤੋਂ ਹੀ ਮਿਲਦਾ ਅਤੇ ਆਪਣੇ ਲੋਕਾਂ ਨੇ ਆਪਦੇ ਫਾਰਮ ਵੀ ਇੱਥੇ ਲੈ ਰੱਖੇ ਨੇ। ਬਹੁਤ ਆਪਣੇ ਤਕਰੀਬਨ ਬੱਚੇ ਇੱਥੇ ਇਹ ਕੀਵੀ ਫਰੂਟ ਤੋੜਦੇ ਨੇ, ਬਹੁਤ ਰੁਜ਼ਗਾਰ ਮਿਲਦਾ ਹੈ। ਅਤੇ ਦੇਖੋ ਕਿੰਨੀ ਸੰਖਿਆ ਦੇ ਵਿੱਚ ਲੱਗੇ ਹੋਏ ਨੇ ਅਤੇ ਇਹਨੂੰ ਇਕੱਲੇ ਇਕੱਲੇ ਨੂੰ ਛਾਂਟੀ ਕਰਨਾ ਅਤੇ ਜੋ ਛੋਟਾ ਫਰੂਟ ਹੈ ਜਾਂ ਦਾਗੀ ਹੈ, ਉਹਨੂੰ ਤੋੜ ਕੇ ਇਹ ਥੱਲੇ ਸਿੱਟ ਦਿੰਦੇ ਆ। ਚੰਗਾ ਮਤਲਬ ਕਿ ਚੰਗਾ ਫਰੂਟ ਹੀ ਪੈਕ ਕਰਦੇ ਆ ਔਰ ਜਿੱਦੇ ਨੂੰ ਤੋੜਨਾ ਸਾਰੇ ਬਾਗ ਚੋਂ ਇੱਕੇ ਦਿਨ ਤੋੜਦੇ ਨੇ। ਇਹ ਨਹੀਂ ਹੈ ਵੀ ਕੱਚਾ ਪੱਕਾ ਕੁਛ ਵੀ ਹੈ, ਇੱਕ ਦਿਨ ਹੀ ਇਹ ਇਹਨੂੰ ਤੋੜਦੇ ਨੇ। ਇੱਕ ਦਿਨ ਦੇ ਵਿੱਚ ਹੀ ਤੋੜ ਕੇ ਇਹਨਾਂ ਨੇ ਭੇਜਣਾ ਹੁੰਦਾ ਸਟੋਰ ਦੇ ਵਿੱਚ ਪੈਕ ਕਰਨ ਵਾਸਤੇ। ਅਤੇ ਇਹ ਬਹੁਤ ਮਤਲਬ ਕਿ ਚਾਲੀ ਚਾਲੀ, ਪੰਜਾਹ ਪੰਜਾਹ, ਸੌ ਸੌ ਆਦਮੀ ਇਹਨਾਂ ਨੂੰ ਤੋੜਨ ਵਾਸਤੇ ਆਉਂਦਾ ਅਤੇ ਬਹੁਤ ਬਾਗ ਨੇ। ਉਹ ਜਿਹੜੇ ਬਾਗ ਦੇ ਵਿੱਚ ਇੱਕ ਦਿਨ ਵੜ ਗਏ ਤਾਂ ਉਹ ਸ਼ਾਮ ਤੱਕ ਜਦੋਂ ਵੀ ਜਿੰਨਾ ਟਾਈਮ ਹੁੰਦਾ ਉਹਨੂੰ ਤੋੜਨਾ ਹੁੰਦਾ। ਅਤੇ ਬਹੁਤ ਪੌਸ਼ਟਿਕ ਫਰੂਟ ਹੈ ਇਹ। ਇਹ ਕੁਛ ਮੁਲਕਾਂ 'ਚ ਹੀ ਹੁੰਦਾ ਅਤੇ ਜ਼ਿਆਦਾ ਜਿਹੜੀ ਸੁਪਰ ਕੁਆਲਿਟੀ ਦਾ ਇਹ ਕੀਵੀ ਫਰੂਟ ਹੈ, ਇਹ ਨਿਊਜ਼ੀਲੈਂਡ ਦੇ ਮੰਨਿਆ ਗਿਆ। ਇੱਥੇ ਤਕਰੀਬਨ ਤਿੰਨ ਕਿਸਮ ਦੇ ਹੁੰਦੇ ਨੇ, ਇੱਕ ਗਰੀਨ ਹੈ ਜਿਹੜਾ ਬਾਹਰ ਤਕਰੀਬਨ ਆਪਣੇ ਲੋਕ ਜਾਂਦਾ, ਇੱਕ ਯੈਲੋ ਹੈ, ਇੱਕ ਰੈੱਡ ਹੈ। ਜ਼ਿਆਦਾਤਰ ਇਹ ਗਰੀਨ ਹੀ ਹੁੰਦਾ। ਅਤੇ ਬਾਕੀ ਕੀਵੀ ਇੱਥੇ ਇੱਕ ਪੰਛੀ ਹੈ, ਰਾਸ਼ਟਰੀ ਪੰਛੀ, ਉਹਦੇ ਨਾਂ 'ਤੇ ਇੱਥੇ ਸਾਰਾ ਕੁਛ ਕੀਵੀ ਦੇ ਨਾਂ 'ਤੇ ਹੀ ਹੈ। ਏਅਰਪੋਰਟ ਵੀ ਕੀਵੀ ਦੇ ਨਾਂ 'ਤੇ, ਜਿਹੜਾ ਫਰੂਟ ਹੈ ਇਹ ਵੀ ਕੀਵੀ ਦੇ ਨਾਂ 'ਤੇ ਹੈ। ਇੱਕ ਥੋੜ੍ਹਾ ਤਿੱਤਰ ਵਰਗਾ ਜਾਨਵਰ ਹੁੰਦਾ ਲੰਮੀ ਚੁੰਝ ਵਾਲਾ, ਅਤੇ ਉਹਨੂੰ ਇਹ ਕੀਵੀ ਕਹਿੰਦੇ ਨੇ ਅਤੇ ਉਹਦੇ ਨਾਂ 'ਤੇ ਇਹਨਾਂ ਨੇ ਜੋ ਵੀ ਹੈਗਾ ਮਸ਼ਹੂਰ, ਉਹ ਉਹਦੇ ਨਾਂ 'ਤੇ ਹੀ ਰੱਖਿਆ ਹੋਇਆ। ਏ ਆਰ ਆਪਣਾ।
ਹਵਾਈ ਜਹਾਜ਼ਾਂ ਦੇ ਨਾਂ, ਉਹ ਵੀ kiwi airport, New Zealand airport, ਅਤੇ ਇਹ ਕੀਵੀ ਦੇ ਨਾਂ 'ਤੇ ਇਹਨਾਂ ਨੇ ਰੱਖਿਆ ਹੋਇਆ। ਇਹ ਆਪਣੇ ਬੱਚਿਆਂ ਨੂੰ ਇਹ ਬਾਗ ਬਹੁਤ ਰੁਜ਼ਗਾਰ ਦਿੰਦੇ ਨੇ। ਇਹ ਤਿਰੰਗਾ ਸ਼ਹਿਰ ਦੇ ਲਾਗੇ ਹੀ ਨੇ ਇਹ, ਅਤੇ ਬਹੁਤ ਵਧੀਆ ਸਿਸਟਮ ਨਾਲ ਸੈਟਲ ਕੀਤੇ ਹੋਏ ਨੇ ਬਾਗ। ਬਹੁਤ ਵਧੀਆ ਅੰਦਰੋਂ ਵੀ ਮੇਨਟੇਨ ਕੀਤੇ ਹੋਏ ਨੇ, ਬਹੁਤ ਵਧੀਆ ਸਾਫ ਸਫਾਈ ਹੁੰਦੀ ਹੈ ਇੱਥੇ। ਅਤੇ ਆਹ ਦੇਖੋ, ਥੱਲੇ ਵੀ ਬਹੁਤ ਪਏ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਤੋੜਦੇ ਆ ਵਿੱਚੋਂ, ਹਜੇ ਛਾਂਟੀ ਕਰ ਰਹੇ ਨੇ। ਜਿਹੜਾ ਫਰੂਟ ਕੋਈ ਵੀ ਮਾੜਾ ਮੋਟਾ ਦਾਗੀ ਹੁੰਦਾ ਜਾਂ ਛੋਟਾ ਸਾਈਜ਼ ਹੁੰਦਾ, ਅੰਡਰ ਸਾਈਜ਼ ਹੁੰਦਾ, ਉਹਨੂੰ ਤੋੜ ਕੇ ਇਹ ਵਿੱਚ ਹੀ ਸਿੱਟੀ ਜਾਂਦੇ ਨੇ। ਜਿੱਦੇ ਇਹਨਾਂ ਨੂੰ ਤੋੜਨੇ ਆ, ਉੱਦੇ ਇਹਨਾਂ ਨੇ ਮਤਲਬ ਕਿ ਵਾਢੇ ਦਾ ਤੋੜ ਕੇ ਪੈਕ ਕਰੀ ਜਾਂਦੇ ਆ ਇੱਥੋਂ। ਫਿਰ ਆਹ ਦੇਖੋ, ਗੁਰਦੀਪ ਸਿੰਘ ਵੀ ਫਿਰੇ ਬਾਗ ਦੇ ਵਿੱਚ। ਹਾਂ, ਅਤੇ ਬਹੁਤ ਔਖਾ ਕੰਮ ਹੈ, ਬੰਦੇ ਨੂੰ ਥੋੜ੍ਹਾ ਝੁੱਕ ਕੇ ਉਹ ਕਰਨਾ ਪੈਂਦਾ, ਸਿੱਧਾ ਖੜ੍ਹ ਕੇ ਵੀ ਨਹੀਂ ਉਹ ਹੁੰਦਾ ਹੈਂ। ਅਤੇ ਆਹ ਦੇਖ ਲਓ, ਦੇਖੋ ਹੁਣ ਸਾਰੀ ਵੀਡੀਓ ਦੇਖਿਆ ਕਰੋ ਅਤੇ ਚੈਨਲ ਸਾਡਾ ਸਬਸਕ੍ਰਾਈਬ ਕਰ ਲਿਆ ਕਰੋ। ਅਤੇ ਇਕੱਲੀ ਇਕੱਲੀ ਚੀਜ਼ ਅਸੀਂ ਸਾਨੂੰ ਇਹ ਬਾਗ ਦੀ ਵੀ ਐਂ ਕਰਨਾ ਹੁੰਦਾ, ਆਹ ਟਾਹਣੀਆਂ ਵੱਢਣੀਆਂ ਹੁੰਦੀਆਂ, ਇਹਨੂੰ ਐਂ ਮੇਨਟੇਨ ਕਰਦੇ ਨੇ, ਇੰਨਾ ਇਹ 'ਚ ਟਾਈਮ ਲੱਗਦਾ ਪੱਕਣ 'ਤੇ, ਸਾਰਾ ਕੁਛ ਸਾਨੂੰ ਇਕੱਲੀ ਇਕੱਲੀ ਚੀਜ਼ ਇਹਨਾਂ ਨੇ ਉਹ ਬਾਈ ਨੇ ਦੱਸੀ। ਅਤੇ ਬਹੁਤ ਵਧੀਆ ਸਿਸਟਮ ਆ, ਬਹੁਤ ਫਰੂਟ ਆ। ਸਤਿ ਸ਼੍ਰੀ ਅਕਾਲ।